Myself Doctor Rajdeep Singh ji, Chairman, Playway Senior Secondary School, Patiala. ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜਿਹੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ, ਮੈਂ ਉਹਦੀ ਅਵੇਅਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ। ਚੌਦਾਂ ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵੇੜੇ ਦੋ ਫੰਕਸ਼ਨ ਸੀਗੇ, ਦੋ ਇਵੈਂਟ ਸੀਗੇ, ਇੱਕ ਸਮਾਗਮ ਸੀ। ਇੱਕ ਇਵੈਂਟ ਜਿਹੜਾ ਸੀਗਾ ਜੀ, ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਪ੍ਰੈਸ ਰੋਡ ਹੈ, ਉਹਦਾ ਸਰਕਾਰ ਨੇ ਸਾਡੀ ਫਾਊਂਡਰ, ਜਿਨ੍ਹਾਂ ਨੇ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ, ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ, ਜਿਹਦਾ ਨਾਮ ਰੱਖਿਆ ਗਿਆ ਸਰਦਾਰਨੀ ਤੇਜਿੰਦਰ ਕੌਰ ਮਾਰਗ। ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਥਾਪਿਤ ਕੀਤਾ, ਉਹਦੀ ਇਨੌਗਰੇਸ਼ਨ ਸੀ, ਜਿਹਦੇ ਸਾਡੇ ਚੀਫ ਗੈਸਟ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ, ਐਮਐਲਏ ਪਟਿਆਲਾ, ਤੇ ਕੁੰਦਨ ਗੋਗੀਆ ਜੀ, ਮੇਅਰ ਸਾਹਿਬ ਪਟਿਆਲੇ ਦੇ, ਉਹ ਸਾਡੇ ਚੀਫ ਗੈਸਟ ਸੀ। ਨਾਲ ਹੀ ਚੌਦਾਂ ਤਰੀਕ ਚਿਲਡਰਨ ਡੇ ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ, ਜਿਸ 'ਚ ਬੱਚਿਆਂ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਉਸੀ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ ਚੌਦਾਂ ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਇੱਕ ਸਮਾਗਮ ਹੋਰ ਸੀ, ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਸਰਦਾਰ ਐਸ ਐਸ ਚੱਡਾ, ਸੌਰੀ, ਐਸ ਐਸ ਕੰਧਾਰੀ ਤੇ ਮਿਸਿਸ ਬਬਲ ਕੰਧਾਰੀ, ਜਿਹੜੇ ਕਿ ਆਪਣਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਦੇ ਚੇਅਰਮੈਨ ਨੇ, ਉਹ ਸਪੈਸ਼ਲ ਸੰਗਤਾਂ ਨੂੰ ਲੈ ਕੇ ਆਏ ਸੀਗੇ ਜੀ ਪਟਿਆਲੇ ਔਰ ਉਹ ਸਾਡੇ ਚੀਫ ਗੈਸਟ ਸੀ। ਉਸ ਦੇ ਵਿੱਚ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇੱਕ ਪਲੇਅ ਕਰਾਇਆ ਗਿਆ ਸੀਗਾ, ਜਿਹੜਾ ਕਿ ਪੂਰਾ ਮਰਿਆਦਾ ਅਨੁਸਾਰ ਹੋਇਆ। ਇਹ ਦੋਨੋਂ ਇਵੈਂਟਸ ਨੂੰ ਜੋੜ ਕੇ ਕੁਝ ਸ਼ਰਾਰਤੀ ਅੰਸ਼ ਜਿਹੜੇ ਹੈ ਉਹ ਮਿਸਗਾਈਡ ਕਰ ਰਹੇ ਨੇ ਕਿ ਜਿਹੜਾ ਕਿ ਸਮਾਗਮ ਰਾਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਹੋਇਆ ਕਿ ਉਹਦੇ ਵਿੱਚ ਗਿੱਧਾ ਕਰਾਇਆ ਗਿਆ। ਗਿੱਧਾ ਉਹਦਾ ਕੋਈ ਹਿੱਸਾ ਨਹੀਂ ਸੀ। ਗਿੱਧੇ ਦਾ ਪ੍ਰੋਗਰਾਮ ਸਕੂਲ ਦਾ ਜਿਹੜਾ ਕਿ ਚਿਲਡਰਨ ਡੇ ਦਾ ਸੇਮ ਡੇ ਦਿਨ ਚਿਲਡਰਨ ਡੇ ਵੀ ਸੀ ਚੌਦਾਂ ਨਵੰਬਰ ਨੂੰ, ਦਿਨ ਵੇਲੇ ਜਦੋਂ ਸਾਡੇ ਸੜਕ ਦਾ ਉਦਘਾਟਨ ਹੋਇਆ ਸਾਡੀ ਫਾਊਂਡਰ ਦੇ ਨਾਮ ਤੇ, ਉਸ ਵੇਲੇ ਕਲਚਰਲ ਆਈਟਮ ਸੀਗੀਆਂ। ਚਿਲਡਰਨ ਡੇ ਜਿਵੇਂ ਕਿ ਸਾਰੇ ਸਕੂਲਾਂ 'ਚ ਗਿੱਧਾ ਭੰਗੜਾ ਪਾ ਕੇ ਕਲਚਰਲ ਫੋਕ ਡਾਂਸ ਕਰਕੇ ਕੀਤਾ ਜਾਂਦਾ, ਉਹ ਇੱਕ ਅਲੱਗ ਇਵੈਂਟ ਸੀ। ਬਟ ਲੇਟ ਈਵਨਿੰਗ ਦੇ ਵਿੱਚ ਜਿਹੜਾ ਕਿ ਸਾਡਾ ਪਲੇ ਸੀਗਾ, ਉਹ ਇੱਕ ਅਲੱਗ ਇਵੈਂਟ ਸੀ। ਈਵਨ ਕਿ ਮੈਂ ਦੱਸਣਾ ਚਾਹੂੰਗਾ ਕਿ ਦੋਨਾਂ ਦੇ ਜਿਹੜੇ ਇਨਵੀਟੇਸ਼ਨ ਕਾਰਡਸ ਹੈ, ਉਹ ਵੀ ਡਿਫਰੈਂਟ ਹੈ। ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀ ਇਨੌਗਰੇਸ਼ਨ ਹੋਈ ਹੈ, ਇਹਦੇ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ, ਦਿਨ ਵੇਲੇ ਦੀਆਂ ਹੀ ਫੋਟੋਆਂ ਨੇ ਔਰ ਦਿਨ ਵੇਲੇ ਉਹਨਾਂ ਨੇ ਇਨੌਗਰੇਟ ਕੀਤਾ ਸੜਕ ਤੇ ਜਾ ਕੇ। ਇਹ ਉਸ ਜਗ੍ਹਾ ਦੀ ਫੋਟੋਗ੍ਰਾਫ ਹੈ। ਮੇਰੀ ਰਿਕੁਐਸਟ ਹੈ ਜੀ, ਮੈਨੂੰ ਦੋਨੋਂ ਕਾਰਡ ਪ੍ਰੋਵਾਈਡ ਕੀਤੇ ਜਾਣ ਜੀ ਦੋਨੋਂ ਫੰਕਸ਼ਨ ਦੇ। ਦੋਨਾਂ ਦੇ ਇਨਵੀਟੇਸ਼ਨ ਕਾਰਡ ਵੀ ਡਿਫਰੈਂਟ ਨੇ ਜੀ ਔਰ ਦੋਨਾਂ ਦਾ ਚੀਫ ਗੈਸਟ ਵੀ ਡਿਫਰੈਂਟ ਨੇ ਦੋਨਾਂ ਦਾ ਜਿਹੜਾ ਪੂਰਾ ਪ੍ਰੋਗਰਾਮ ਸੀ ਉਹ ਹੀ ਡਿਫਰੈਂਟ ਸੀ। ਈਵਨ ਕਿ ਚੀਫ ਗੈਸਟ ਵੀ ਜਿਹੜੇ ਹੈ ਉਹ ਦਿਨ ਵੇਲੇ ਦੇ ਪ੍ਰੋਗਰਾਮ ਦੇ ਸਰਦਾਰ ਐਮ ਐਲ ਏ ਅਜੀਤਪਾਲ ਸਿੰਘ ਕੋਹਲੀ ਜੀ ਸੀ ਔਰ ਨਾਲ ਮੇਅਰ ਸੀ। ਨਾਲ ਹੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ, ਇਹ ਸ਼ਾਮ ਦੇ ਪ੍ਰੋਗਰਾਮ ਦਾ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦਿਖਾ ਦਿੰਦਾ, ਜਿਹਦੇ ਕਿ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਸਿਰਫ ਪਲੇ ਦਾ ਜ਼ਿਕਰ ਹੈ। ਇਹਦੇ ਵਿੱਚ ਜਿਹੜੇ ਚੀਫ ਗੈਸਟ ਨੇ ਉਹ ਨਾਮ ਲਿਖੇ ਹੋਏ ਆ ਜੀ, ਕੰਧਾਰੀ ਸਾਹਿਬ ਦਾ ਨਾਮ ਲਿਖਿਆ ਹੋਇਆ, ਜਿਹੜੇ ਕਿ ਚੇਅਰਮੈਨ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਦੁਬਈ ਤੋਂ ਨੇ, ਉਹ ਚੀਫ ਗੈਸਟ ਨੇ। ਔਰ ਜਿਹੜਾ ਦਿਨ ਦਾ ਪ੍ਰੋਗਰਾਮ ਸੀਗਾ, ਤੁਸੀਂ ਉਹਦਾ ਕਾਰਡ ਦੇਖ ਸਕਦੇ ਹੋ। ਕਾਰਡ ਦੀ ਇਹ ਅਸੀਂ ਪ੍ਰਿੰਟ ਆਊਟ ਕੱਢਤਾ ਹੈ ਕਿ ਸਰਦਾਰਨੀ ਤੇਜਿੰਦਰ ਕੌਰ ਮਾਰਗ ਦਾ ਸੜਕ ਦਾ ਜਿਹੜਾ ਉਦਘਾਟਨ ਹੋਇਆ, ਉਹਦੇ ਜਿਹੜੇ ਚੀਫ ਗੈਸਟ ਸੀਗੇ ਉਹ ਅਜੀਤਪਾਲ ਸਿੰਘ ਕੋਹਲੀ ਔਰ ਕੁੰਦਨ ਗੋਗੀਆ ਜੀ ਸੀਗੇ, ਜਿਹਦੇ ਵਿੱਚ ਚਿਲਡਰਨ ਡੇ ਦੇ ਕਰਕੇ ਤਿੰਨ ਵਜੇ ਦਾ ਇਹਦਾ ਟਾਈਮ ਸੀ ਚੌਦਾਂ ਨਵੰਬਰ ਦਾ। ਉਹਦਾ ਜਿਹੜਾ ਟਾਈਮ ਹੈ ਤੁਸੀਂ ਪੜ੍ਹ ਸਕਦੇ ਹੋ ਕਿ ਉਹਦਾ ਟਾਈਮ ਸ਼ਾਮ ਦਾ ਪ੍ਰੋਗਰਾਮ ਦਾ ਸਮਾਂ ਹੈ ਸੱਤ ਵਜੇ ਦਾ, ਇਹਦਾ ਸਮਾਂ ਹੈਗਾ ਜੀ ਤਿੰਨ ਵਜੇ ਦਾ। ਇਹ ਦਿਨ ਵੇਲੇ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਸੀ, ਨਾਲ ਹੀ ਸੜਕ ਦਾ ਉਦਘਾਟਨ ਸੀ। ਇਸ ਦੌਰਾਨ ਜਿਹੜੀ ਕਲਚਰਲ ਆਈਟਮ ਕਰਾਈਆਂ ਗਈਆਂ ਉਸ ਨੂੰ ਸ਼ਹਾਦਤ ਦੇ ਪ੍ਰੋਗਰਾਮ ਤੇ, ਜਿਸ 'ਚ ਕੋਈ ਜ਼ਿਕਰ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ, ਨਾ ਗਿੱਧੇ ਦਾ, ਨਾ ਭੰਗੜੇ ਦਾ, ਨਾ ਇਵੈਂਟ ਹੀ ਡਿਫਰੈਂਟ ਹੈ, ਇਹਨੂੰ ਦੋਨਾਂ ਨੂੰ ਜੋੜ ਕੇ ਗੁੰਮਰਾਹ ਕੀਤਾ ਜਾ ਰਿਹਾ ਸੰਗਤਾਂ ਨੂੰ ਸ਼ਹਿਰ ਦੀ ਔਰ ਸਕੂਲ ਦੀ ਸਕੂਲ ਦੀ ਰੈਪੂਟੇਸ਼ਨ ਨੂੰ ਸਪੋਇਲ ਕਰਨ ਲਈ ਕੁਝ ਸ਼ਰਾਰਤੀ ਅੰਸ਼ ਕਰ ਰਹੇ ਹੈ ਔਰ ਸਕੂਲ ਮੈਨੇਜਮੈਂਟ।
ਕਾਰਨ ਕੀ ਹੈ, ਕਿਉਂ ਕੀਤਾ ਗਿਆ ਮਤਲਬ?
ਰਾਜਦੀਪ ਜੀ, ਤੁਹਾਡੇ
ਸਰ, ਇੱਕ ਵੀਡੀਓ
ਪਰ ਤੁਹਾਡੇ ਸਕੂਲ ਦੇ ਉੱਪਰ ਲਿਖਿਆ ਗਿਆ ਕਿ ਜਿਹੜਾ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇਰੇ
ਇੱਥੇ ਜਿਹੜਾ
ਲਾਈਟ ਐਂਡ ਸ਼ਾਊ ਦਾ ਪ੍ਰੋਗਰਾਮ ਲਿਖਿਆ ਗਿਆ।
ਮੈਂ ਦ- ਮੈਂ ਮੈਂ ਉਹੀ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੈਪਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਸ਼ਾਮ ਦੇ ਪ੍ਰੋਗਰਾਮ ਦਾ ਕੈਪਸ਼ਨ ਸੀ, ਜਿਹਦਾ ਕਿ ਇਨਵੀਟੇਸ਼ਨ ਕਾਰਡ ਹੀ ਮੈਂ ਤੁਹਾਨੂੰ ਦਿਖਾਇਆ ਅਲੱਗ ਹੈ, ਚੀਫ ਗੈਸਟ ਅਲੱਗ ਹੈ, ਆਡੀਅੰਸ ਅਲੱਗ ਹੈ।
ਉਹ ਗਲਤ ਲਿਖਿਆ ਗਿਆ।
ਦਿਨ ਵੇਲੇ ਦਾ ਕਾਰਡ ਅਲੱਗ ਹੈ, ਦਿਨ ਵੇਲੇ ਦਾ ਚੀਫ ਗੈਸਟ ਅਲੱਗ ਹੈ।
ਕੈਪਸ਼ਨ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਕੈਪਸ਼ਨ ਲਗਾਇਆ ਗਿਆ ਗਿੱਧੇ ਦੇ ਨਾਲ, ਉਹ ਮੈਂ ਉਹ ਮੈਂ ਡਿਨਾਈ ਨਹੀਂ ਕਰਦਾ ਕਿ ਉਹ ਕੈਪਸ਼ਨ ਸਾਡਾ ਨਹੀਂ ਹੈ, ਬਟ ਉਹ ਸਾਡੇ ਸ਼ਾਮ ਵਾਲੇ ਇਵੈਂਟ ਦਾ ਕੈਪਸ਼ਨ ਹੈ।
ਗਲਤੀ ਮੰਨਦੇ ਜੀ, ਕੈਪਸ਼ਨ ਲਿਖਣ 'ਚ ਗਲਤੀ ਹੋਈ।
ਔਰ ਹਾਂ, ਮੈਂ ਇਹ ਜ਼ਰੂਰ ਸਮਝ ਸਕਦਾ
ਹਾਂ,
ਯਾਨੀ ਕਿ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਹੈਂਡਲ ਕਰ ਰਿਹਾ, ਉਹਦੇ ਵੱਲੋਂ ਮਿਸਟੇਕ ਹੋਈ ਹੈ।
ਕਿ ਕਿਸੇ ਨੇ ਇਸ ਕੈਪਸ਼ਨ ਨਾਲ, ਹਾਂ, ਹੋ ਸਕਦਾ ਕਿ ਸੋਸ਼ਲ ਮੀਡੀਆ ਹੈਂਡਲਰ ਨੇ ਕੈਪਸ਼ਨ ਗਲਤ ਪਾਤਾ ਜਾਂ ਇਸ ਨੂੰ ਦੋਨਾਂ ਨੂੰ ਵੀਡੀਓ ਕੋਈ ਹੋਰ ਚਲਾ ਦਿੱਤੀ ਗਈ ਹੈ, ਕਿਉਂਕਿ ਮੈਂ ਹੁਣ ਮੈਂ ਸੋਸ਼ਲ ਮੀਡੀਆ ਤੇ ਐਗਜ਼ਿਸਟ ਨਹੀਂ ਕਰਦਾ, ਬਟ ਮੈਂ ਤੁਹਾਡੇ ਨੇ ਭੈਣ ਭਰਾਵਾਂ ਦੇ ਮੋਬਾਈਲ ਤੇ ਜਦੋਂ ਦੇਖ ਰਿਹਾ, ਜਿਹੜਾ ਸਾਡਾ ਲਾਈਵ ਚੱਲ ਰਿਹਾ ਸੀਗਾ ਉਹ ਗੱਤਕੇ ਤੋਂ ਸ਼ੁਰੂ ਹੋਇਆ ਔਰ ਉਹਦਾ ਕੈਪਸ਼ਨ ਸ਼ਾਮ ਵਾਲੇ ਇਵੈਂਟ ਦਾ ਹੈ। ਦੋਨੋਂ ਅਲੱਗ-ਅਲੱਗ ਇਵੈਂਟ ਸੀਗੇ ਤੇ ਉਹਦਾ ਕੈਪਸ਼ਨ ਗਿੱਧੇ ਦੇ ਨਾਲ। ਇੱਕ ਹੋਰ ਗੱਲ ਮੈਂ ਨਾਲ ਕਰਨਾ ਚਾਹਾਂਗਾ, ਜੇ ਤੁਸੀਂ ਟਾਈਪ ਕੀਤੇ ਹੋਏ ਕੈਪਸ਼ਨ ਨੂੰ ਅਸੀਂ ਸਾਈਡ ਤੇ ਰੱਖ ਦਈਏ ਤਾਂ ਸਟੇਜ ਦੀ ਜਿਹੜੀ ਵੀਡੀਓ ਚੱਲ ਰਹੀ ਹੈ, ਉਸ ਵੀਡੀਓ ਦੇ ਉੱਤੇ, ਗਿੱਧੇ ਦੀ ਵੀਡੀਓ ਤੇ ਕਿਸੇ ਤੇ ਵੀ ਨਾ ਤਿੰਨ ਸੌ ਸਾਲਾਂ, ਸਾਢੇ ਤਿੰਨ ਸੌ ਸਾਲਾਂ ਦਾ ਜ਼ਿਕਰ ਹੈ, ਨਾ ਕੋਈ ਗੁਰੂ ਮਹਾਰਾਜ ਦੀ ਫੋਟੋ ਹੈ, ਨਾ ਕੋਈ ਫਲੈਕਸ ਹੈ, ਨਾ ਕੋਈ ਕਿਸੇ ਤਰ੍ਹਾਂ ਦਾ ਗੁਰੂ ਘਰ ਦਾ, ਈਵਨ ਕਿ ਕੋਈ ਖੰਡਾ ਜਾਂ ਇੱਕ ਓਂਕਾਰ ਵਰਗਾ ਕੋਈ
ਬੋਲਾ
ਤੇ ਮੰਨਦੇ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਰਿਹਾ?
ਕੋਈ ਲੋਗੋ ਵੀ ਨਹੀਂ। ਜ਼ਰੂਰ ਜੀ, ਅਸੀਂ ਪੂਰੀ ਮੈਨੇਜਮੈਂਟ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ ਕਿ ਕਿਸ ਨੇ ਦੋਨਾਂ ਚੀਜ਼ਾਂ ਨੂੰ ਜੋੜਤਾ ਔਰ ਇਹਦਾ ਰੂਪ ਬਦਲਤਾ ਔਰ ਸਕੂਲ ਨੂੰ ਇਹਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਵੇਂ ਹੀ ਸਾਨੂੰ ਲੱਭੇਗਾ, ਅਸੀਂ ਡੈਫਰਮੇਸ਼ਨ ਦਾ ਕੇਸ ਪਾਵਾਂਗੇ ਉਸ ਨੂੰ, ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਾਂਗੇ ਔਰ ਲੀਗਲ ਨੋਟਿਸਸ ਭੇਜਾਂਗੇ ਜਿਨ੍ਹਾਂ ਨੇ ਸਾਨੂੰ ਮੈਂ ਸ਼ਹਿਰ ਦੀ ਸੰਗਤ ਨੂੰ ਮਿਸਗਾਈਡ ਕੀਤਾ। ਬਟ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਨੂੰ ਦਸ ਫੋਨ ਆਏ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹ ਚੀਜ਼ ਕਹੀ ਹੈ ਕਿ ਇਹ ਹੋ ਰਿਹਾ, ਤੇ ਮੈਨੂੰ ਦੋ ਸੌ ਫੋਨ ਇਹ ਵੀ ਆਏ ਹੈ ਕਿ ਰਾਜਦੀਪ ਸਰ, ਐਸਾ ਨਾ ਤੁਸੀਂ ਅੱਜ ਤੱਕ ਪਲੇਵੇਸ ਨੇ ਕਦੀ ਕੀਤਾ, ਨਾ ਕਦੀ ਹੋ ਸਕਦਾ। ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਪਲੇਵੇ ਸਕੂਲ ਹਰ ਧਰਮ ਦੀ ਰਿਸਪੈਕਟ ਕਰਦਾ ਹੈ। ਸਕੂਲ ਹੈ, ਇੱਥੇ ਜਨਮ ਅਸ਼ਟਮੀ ਵੀ ਮਨਾਈ ਜਾਂਦੀ ਹੈ, ਇੱਥੇ ਈਦ ਵੀ ਮਨਾਈ ਜਾਂਦੀ ਆ, ਇੱਥੇ ਗੁਰਪੁਰਬ ਵੀ ਮਨਾਇਆ ਜਾਂਦਾ। ਹੁਣੀ ਅਸੀਂ ਬਾਈ ਜਨਵਰੀ ਨੂੰ ਬੜਾ ਵੱਡਾ ਗੁਰਮਤਿ ਸਮਾਗਮ ਕੀਤਾ ਸੀਗਾ, ਹੁਣ ਅਸੀਂ ਪਲੇ ਕੀਤਾ ਔਰ ਇੱਥੇ ਚਿਲਡਰਨ ਡੇ ਵੀ ਸੈਲੀਬ੍ਰੇਟ ਹੁੰਦਾ, ਇੱਥੇ ਹਰ ਈਵੈਂਟ ਸੈਲੀਬ੍ਰੇਟ ਕੀਤਾ ਜਾਂਦਾ ਔਰ ਈਵਨ ਕਿ ਬੱਚਿਆਂ ਤੋਂ ਇੱਕ ਰੁਪਿਆ ਕਿਸੇ ਵੀ ਤਰ੍ਹਾਂ ਦਾ ਨਾ ਡੋਨੇਸ਼ਨ ਲਿੱਤੀ ਜਾਂਦੀ ਆ, ਨਾ ਕਾਸਟਿਊਮ ਦਾ ਰੈਂਟ ਲਿੱਤਾ ਜਾਂਦਾ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਜਿਹੜਾ ਚੌਦਾਂ ਤਰੀਕ ਨੂੰ ਈਵੈਂਟ ਹੋਇਆ, ਉਹਦੇ ਲਈ ਵੀ ਇੱਕ ਰੁਪਏ ਦੀ ਕੋਈ ਬੱਚਿਆਂ ਤੋਂ ਕਲੈਕਸ਼ਨ ਨਹੀਂ ਕੀਤੀ ਗਈ। ਇੱਕ ਰੁਪਏ ਦੇ ਕਾਸਟਿਊਮ ਦਾ ਕਿਰਾਇਆ ਵੀ ਸਕੂਲ ਨੇ ਬੇਅਰ ਕੀਤਾ, ਪਲੇ ਦਾ ਵੀ ਜਿੰਨਾ ਖਰਚਾ ਸੀਗਾ ਉਹ ਵੀ ਸਕੂਲ ਨੇ ਬੇਅਰ ਕੀਤਾ। ਹੋਰ ਵੀ ਜਿਹੜੇ ਇੰਤਜ਼ਾਮ ਕਰਨ ਦੇ ਖਰਚੇ ਹੁੰਦੇ, ਉਹ ਸਕੂਲ ਮੈਨੇਜਮੈਂਟ ਆਪ ਬੇਅਰ ਕਰਦੀ ਹੈ, ਬੱਚਿਆਂ ਤੋਂ ਕੋਈ ਚਾਰਜਿਸ ਨਹੀਂ ਲੈਂਦੀ।
ਰਾਜਦੀਪ ਜੀ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅਕਾਲ ਤਖਤ ਨੂੰ ਜਿਹੜੀ ਹੈ ਉਹ ਸ਼ਿਕਾਇਤ ਵੀ ਦਿੱਤੀ ਚਾਹੋਗੇ?
ਇਸ ਵੀਡੀਓ ਨੂੰ ਕਿ ਕਈ ਬੰਦੇ ਹਾਈਲਾਈਟ ਕਰ ਰਹੇ ਨੇ। ਲੈਟਰ ਦਿੱਤਾ ਗਿਆ ਕਿ ਮਿਸਿੰਗ
ਮੈਂ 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 ਜੋ ਸੱਚ ਹੈ ਉਹ ਤੁਹਾਡੇ ਅੱਗੇ ਰੱਖਿਆ ਹੈ। ਇੱਥੇ ਕੋਈ ਬੰਦ ਕਮਰੇ 'ਚ ਸਮਾਗਮ ਨਹੀਂ ਹੋਇਆ ਸੀ। ਤੁਸੀਂ ਸਾਰੇ ਪਟਿਆਲੇ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੋ, ਹਜ਼ਾਰਾਂ ਦੀ ਸੰਗਤ ਸੀ। ਸਾਨੂੰ ਸਭ ਨੂੰ ਪਤਾ ਹੈ ਕਿ ਜੇ ਪਲੇ ਦੇ ਦੌਰਾਨ ਜਾਂ ਪਲੇ ਦੇ ਵਿੱਚ ਗਿੱਧਾ ਭੰਗੜਾ ਪਾਇਆ ਜਾਂਦਾ ਤਾਂ ਸੰਗਤਾਂ ਨੇ ਮੌਕੇ ਤੇ ਜਾਂ ਅਸੀਂ ਹੀ ਰੋਕ ਲੈਣਾ ਸੀ, ਕੋਈ ਚੁੱਪ ਨਹੀਂ ਰਹਿਣਾ ਸੀ। ਇਹ ਉਸੀ ਵੇਲੇ ਗੱਲ ਉੱਠਦੀ। ਅੱਜ ਤਿੰਨ ਦਿਨ ਬਾਅਦ ਇਹਨੂੰ ਜੋੜ ਕੇ ਕੈਪਸ਼ਨ ਨੂੰ ਗੱਲ ਨਾ ਉੱਠਦੀ। ਖੜੇ ਪੈਰ ਮੌਕੇ ਤੇ ਕੋਈ ਐਜੀਟੇਸ਼ਨ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ, ਕਿਉਂਕਿ ਇਹ ਸੀਗਾ ਹੀ ਨਹੀਂ। ਉਹ ਦਿਨ ਦੇ ਪ੍ਰੋਗਰਾਮ ਨੂੰ ਸ਼ਾਮ ਦੇ ਪ੍ਰੋਗਰਾਮ ਨਾਲ ਜੋੜ ਕੇ ਕੈਪਸ਼ਨ ਦਾ ਮਿਸਯੂਜ਼ ਕਰਕੇ, ਜਾਂ ਮੈਂ ਕਹਾਂਗਾ ਕਿ ਕੋਈ ਟਾਈਪਿੰਗ ਮਿਸਟੇਕ ਜਾਂ ਕਿਸੇ ਐਂਡ ਤੇ ਜੋ ਇਹ ਗਲਤੀ ਹੋਈ ਹੈ ਕੈਪਸ਼ਨ ਟਾਈਪ ਕਰਨ ਦੀ, ਉਹ ਕੈਪਸ਼ਨ ਗਿੱਧੇ ਦੇ ਨਾਲ ਕਦੋਂ ਔਰ ਕਿਵੇਂ ਜੁੜਿਆ ਜਾਂ ਕਿਸ ਨੇ ਜੋੜਿਆ, ਉਹਦੇ ਉੱਤੇ ਸਕੂਲ ਉਸਨੂੰ ਚੈੱਕ ਕਰੂਗਾ ਔਰ ਬਣਦੀ ਕਾਰਵਾਈ ਵੀ ਕੀਤੀ।
ਜਿਹੜੀ ਤੁਹਾਡੀ ਟੀਮ ਨੇ ਕੁਝ ਕੀਤਾ ਤਾਂ ਉਹਦੇ ਤੇ ਕਰ।
ਰਾਜਦੀਪ, ਇਸ ਇਸ ਮਾ ਇੱਕ ਮਿੰਟ ਯਾਰ, ਇੱਕ ਮਿੰਟ। ਇਸ ਮਾਮਲੇ ਦੇ ਵਿੱਚ ਤੁਹਾਨੂੰ ਕਿਸੇ ਨੇ ਕੋਈ ਬਲੈਕਮੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਤੁਹਾਡੇ ਖਿਲਾਫ ਆ ਵੀਡੀਓ ਚੱਲ ਰਹੀ ਹੈ ਜੀ, ਅਸੀਂ ਉਲਟ ਕਰ ਲਾਂਗੇ, ਇਸ ਤਰੀਕੇ ਦਾ ਕੋਈ ਗੱਲਬਾਤ ਆਈ ਹੈ ਸਾਹਮਣੇ?
ਹਾਂਜੀ ਸਰ, ਮੈਨੂੰ ਬੜ ਮੈਨੂੰ ਮੈਨੂੰ ਬੜੇ WhatsApp ਤੋਂ ਕਾਲਸ ਆ ਰਹੀਆਂ ਨੇ, ਬੜੇ ਇੰਟਰਨੈਸ਼ਨਲ ਨੰਬਰਾਂ ਤੋਂ ਵੀ ਫੋਨ ਆਏ ਨੇ ਕਿ ਤੁਸੀਂ ਇਸ ਨੂੰ ਸੈਟਲ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ, ਕਿਵੇਂ ਤੁਹਾਡਾ ਇਸ ਚੀਜ਼ ਨੂੰ ਅਸੀਂ ਕਰਾ ਸਕਦੇ ਹਾਂ, ਸੋਲਵ ਕਰਾ ਸਕਦੇ ਹਾਂ। ਮੈਂ ਉਹਨਾਂ ਨੂੰ ਇਹੀ ਉਲਟਾ ਜਵਾਬ ਦਿੱਤਾ ਕਿ ਤੁਸੀਂ ਕੌਣ ਹੁੰਦੇ ਹੋ ਸੋਲਵ ਕਰਨ ਵਾਲੇ? ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ 'ਚ ਅਸੀਂ ਬੈਠੇ ਹਾਂ। ਔਰ ਮੈਂ ਇਹ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਕਿ ਕੰਧਾਰੀ ਸਾਹਿਬ ਸਾਡੇ ਇੱਥੇ ਚੀਫ ਗੈਸਟ ਸੀਗੇ ਦੁਬਈ ਤੋਂ, ਉਹਨਾਂ ਨਾਲ ਜੁੜ ਕੇ ਅਸੀਂ ਸੌ ਟਿਨ ਜਿਹੜੇ ਹੈ ਉਹ ਦੇਸੀ ਘੀ ਦੇ ਗੁਰਦੁਆਰਾ ਸਾਹਿਬ ਦਿੱਤੇ ਆ। ਸਭ ਦੀਆਂ ਪਰਚੀਆਂ ਸਾਡੇ ਕੋਲ ਆ। ਅਸੀਂ ਦਸ ਦਸ ਟਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਏ ਹਾਂ। ਜੇ ਸਾਡੀ ਸ਼ਰਧਾ ਹੈ, ਸਾਡੀ ਇਸ ਚੀਜ਼ ਪ੍ਰਤੀ ਸਾਡਾ ਮਾਣ ਸਤਿਕਾਰ ਹੈ ਆਪਣੇ ਗੁਰੂ ਘਰ ਕੰਨੀ, ਤਾਂ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਹਾਂ ਔਰ without taking any donation from anyone. ਜੋ ਸਕੂਲ ਕਰਦਾ, ਆਪਣੇ ਫੰਡਸ ਨਾਲ ਕਰਦਾ। ਔਰ ਤੁਸੀਂ ਪਿੱਛੇ ਵੀ ਜਿੰਨੇ ਇਵੈਂਟ ਸਕੂਲ ਦੇ ਦੇਖਦੇ ਹੋ, ਸਕੂਲ ਕਦੀ, ਪਲੇਵੇ ਸਕੂਲ ਇੱਕ ਐਸਾ ਸਕੂਲ ਹੈ ਜਿਹੜੇ ਕਿਸੇ ਐਕਟੀਵਿਟੀ ਦੇ ਕੋਈ ਚਾਰਜਿਸ ਨਹੀਂ ਲੈਂਦਾ। ਹੋ ਸਕਦਾ ਇਸ ਚੀਜ਼ ਦੀ ਕਈਆਂ ਨੂੰ ਪ੍ਰੋਬਲਮ ਹੋਵੇ, ਹੋ ਸਕਦਾ ਕਿ ਕੋਈ ਸਾਨੂੰ ਇਸ ਤਰ੍ਹਾਂ ਤੰਗ ਕਰਕੇ, ਪਰੇਸ਼ਾਨ ਕਰਕੇ। ਇਹ ਚਿਹਰੇ ਜਲਦੀ ਹੀ ਸਾਹਮਣੇ ਆਉਣਗੇ ਔਰ ਅਸੀਂ ਪੂਰੀ ਤਹਿ ਤੱਕ ਜਾਵਾਂਗੇ। ਅਸੀਂ ਕੋਤਵਾਲੀ ਆਪਣੇ ਵੱਲੋਂ ਇੱਕ ਰਿਟਨ ਕੰਪਲੇਂਟ ਵੀ ਦੇਤੀ ਹੈ ਕਿ ਜਾਂਚ ਕੀਤੀ ਜਾਵੇ ਕਿ ਕਿਸ ਬੰਦੇ ਨੇ ਇਸ ਨੂੰ ਮਿਸਮੈਚ ਕਰਕੇ, ਦੋਨੋਂ ਇਵੈਂਟਸ ਨੂੰ ਜੋੜ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਉੱਤੇ ਕਾਰਵਾਈ ਕਰਕੇ ਅਸੀਂ
ਰਾਜਦੀਪ ਜੀ, ਜੇ ਅਕਾਲ
ਰਾਜਦੀਪ ਸਰ,
ਡੈਫਾਮੇਸ਼ਨ ਵੀ ਕਰਾਂਗੇ।
ਤਖਤ ਸਾਹਿਬ ਦੇ ਐਸਜੀਪੀਸੀ ਤੁਹਾਨੂੰ ਤਲਬ ਕਰੇਗਾ ਤਾਂ ਉੱਥੇ ਜਾ ਕੇ ਆਪਣਾ ਪੱਖ ਰੱਖੋਗੇ?
ਜ਼ਰੂਰ ਰੱਖਾਂਗੇ ਜੀ। ਜੋ ਸੱਚ ਹੈ, ਸਾਰੀ ਪਟਿਆਲੇ ਦੀ ਸੰਗਤਾਂ ਨੇ ਦੇਖਿਆ। ਮੈਂ ਇਕੱਲੇ ਨੇ ਕੋਈ ਬੰਦ ਕਮਰੇ 'ਚ ਇਵੈਂਟ ਨਹੀਂ ਕੀਤਾ, ਸਰੇਆਮ ਗਰਾਊਂਡ 'ਚ ਇਵੈਂਟ ਹੋਇਆ। ਜੇ ਕੋਈ ਹੋਏਗਾ ਤਾਂ ਵੀਡੀਓ ਸਾਹਮਣੇ ਹੋਏਗੀ।
ਰਾਜਦੀਪ ਸਰ, ਜਿਵੇਂ।
ਹਾਂਜੀ।